ਹਾਂਜੀ ਕੀ ਨਾਮ ਆ ਸਰ ਤੁਹਾਡਾ ਮੇਰਾ ਨਾਮ ਹਰਿੰਦਰ ਸਿੰਘ ਹਰਿੰਦਰ ਸਿੰਘ ਜੀ ਜਿਹੜੀ ਕੱਲ ਦਾ ਇਨਸੀਡੈਂਟ ਹੋਇਆ ਉਹ ਕੀ ਵਾਕਾ ਹੋਇਆ ਤੇ ਤੁਸੀਂ ਕਿੱਥੇ ਰਹਿਣ ਵਾਲੇ ਆ ਜੀ ਅਸੀਂ ਰਾਜਾ ਗਾਰਡਨ ਤੇ ਰਹਿੰਦੇ ਆ ਜੀ ਉੱਥੇ ਮੇਰੇ ਵਾਈਫ ਤੇ ਨਾਲ ਸਾਡੇ ਗਵਾਂਢੀ ਹਾਂਜੀ ਉਹ ਬਾਹਰ ਤੌਪ ਸਿੱਖਦੇ ਸੀਗੇ ਅੱਛਾ ਜੀ ਦੁਪਹਿਰੇ ਤਕਰੀਬਨ 1 ਵਜੇ ਦੀ ਗੱਲ ਆ ਜੀ ਅੱਛਾ ਜੀ ਤੇ ਪਹਿਲਾਂ ਦੋ ਜਣੇ ਆਉਂਦੇ ਆ ਇੱਕ ਜਣਾ ਪਿੱਛੇ ਖੜ ਜਾਂਦਾ ਮੋਟਰਸਾਈਕਲ ਤੇ ਹਾਂਜੀ ਇੱਕ ਜਣ ਆ ਕੇ ਪੁੱਛਦਾ ਕਿ ਇੱਥੇ ਐਸਆਈ ਦਾ ਘਰ ਕਿੱਥੇ ਆ ਅੱਛਾ ਜੀ ਉਹ ਉਹਨਾਂ ਨੇ ਨਾ ਕਰਤੀ ਵੀ ਸਾਨੂੰ ਨਹੀਂ ਪਤਾ ਹੈਗਾ ਅੱਛਾ ਜੀ ਉਹ ਫਿਰ ਚੱਲ ਗਿਆ 10-15 ਮਿੰਟ ਬਾਅਦ ਦੁਬਾਰਾ ਆ ਗਿਆ ਦੋਨੇ ਜਿਹੜੇ ਅੱਛਾ ਜੀ ਉਹੀ ਮੁੰਡੇ ਦੁਬਾਰਾ ਆ ਗਏ ਉਹੀ ਮੁੰਡੇ ਦੁਬਾਰਾ ਆ ਗਏ ਤੇ ਇੱਕ ਥੋੜਾ ਜਿਹਾ ਪਿੱਛੇ ਖੜ ਗਿਆ ਫਿਰ ਮੋਟਰ ਸੇ ਸਟਾਰਟ ਕੀਤਾ ਉਹਨੇ ਹਾਂਜੀ ਰੱਖਿਆ ਤੇ ਇਹ ਜਿਹੜਾ ਸੀਗਾ ਇਹ ਦਾਤ ਲੈ ਕੇ ਇਹਨਾਂ ਵੱਲ ਆ ਗਿਆ ਅੱਛਾ ਜੀ ਤੁਹਾਡੀ ਮਿਸੇ ਵੱਲ ਆ ਗਿਆ ਜੀ ਮੈਸੇਜ ਤੇ ਨਾਲ ਗਵੰਡੀ ਜਿਹੜੇ ਬੈਠੇ ਸੀ ਉਹਦਾ ਨਾਮ ਸਰੋਜ ਸੰਗਰ ਆ ਅੱਛਾ ਜੀ ਤੇ ਉਹਨਾਂ ਨੇ ਦਾਤ ਇਦਾਂ ਲਹਿਰਾਇਆ ਹਾਂਜੀ ਪਰ ਮਾਰਿਆ ਨਹੀਂ ਸੀਗਾ ਅੱਛਾ ਜੀ ਉਸ ਤੋਂ ਬਾਅਦ ਉਹਨਾਂ ਨੇ ਉਹਦੇ ਜਿਹੜੇ ਗਵਾਂਢੀ ਆ ਉਹਨਾਂ ਦੇ ਗੱਲ ਨੂੰ ਪੈ ਗਿਆ। ਅੱਛਾ ਜੀ। ਉਹ ਪਿੱਛੇ ਨੂੰ ਗਿਰ ਗਏ? ਹਾਂ ਜੀ। ਉਹ ਗਿਰਨ ਦੇ ਲਈ ਉਹਦਾ ਜਿਹੜਾ ਹੱਥ ਪਿਆਨੇ ਆ ਚੈਨੀ ਨੂੰ। ਅੱਛਾ ਜੀ। ਤੇ ਮੇਰੀ ਵਾਈਫ ਨਾਲ ਬੈਠੇ ਸੀ ਉਹਨਾਂ ਦੇ ਖੱਬੇ ਹੱਥ ਨਾਲ ਫੜ ਕੇ ਦੌੜ ਗਿਆ। ਉਹ ਥੱਲੇ ਫਿਰ ਤੇ ਵਹਿ ਗਿਆ। ਕੀ ਨਾਮ ਆ ਤੁਹਾਡੀ ਵਾਈਫ ਦਾ? ਹਰਜੀਤ ਕੌਰ। ਅੱਛਾ ਜੀ ਤੇ ਉਹਨਾਂ ਦੇ ਚੈਨੀ ਲਾ ਲਈ ਫਿਰ ਉਹਨਾਂ ਨੇ? ਉਹਨਾਂ ਨੇ ਚੈਨੀ ਲਾ ਲਈ। ਅੱਛਾ ਜੀ। ਤੇ ਲੈ ਗਏ। ਤੇ ਕਿੰਨਾ ਕੁ ਨੁਕਸਾਨ ਹੋਇਆ ਕਿੰਨੇ ਕੁ ਟੋਲੇ ਦੀ ਚੈਨੀ ਸੀ ਜੀ? 4.5 ਟੋਲੇ ਦੀ ਜਿਹੜੇ ਤੋਲਾ। ਅੱਛਾ ਜੀ ਤੇ ਕੋਈ ਤੁਸੀਂ ਪੁਲਿਸ ਰਿਪੋਰਟ ਤੇ ਕੋਈ ਆਇਆ ਤੁਹਾਡੇ ਕੋ ਕੋਈ ਪੁੱਛਣ ਕੋ ਪੁੱਛਣ ਲਈ ਆਈ ਸੀ ਉਸੇ ਵੇਲੇ ਆ ਗਈ ਸੀ ਅੱਛਾ ਜੀ ਉਹਨਾਂ ਨੇ ਇਨਕੁਆਰੀ ਕੀਤੀ ਕੈਮਰੇ ਕਮਰੇ ਦੇਖੇ ਅੱਛਾ ਜੀ ਉਹਨਾਂ ਦੀ ਫੋਟੋ ਫੋਟੋ ਆਈਆਂ ਸਾਰਾ ਕੁਝ ਹਾਂਜੀ ਤੇ ਹੇਠ ਤੱਕ ਕੋਈ ਫੜ ਨਹੀਂ ਹੋ ਰਣੀ ਤੇ ਹਾਲੇ ਕੋਈ ਫੜ ਨਹੀਂ ਹੋਇਆ ਚਲਦੇ ਆ ਟੀਮਾਂ ਭੇਜੀਆਂ ਆ ਜੀ ਹਾਂਜੀ ਉਸ ਤੋਂ ਬਾਅਦ ਦੇਖਦੇ ਕਿੱਦਾਂ ਹੁੰਦੀ ਹੈ ਇੱਕ ਦੋ ਦਿਨਾਂ ਚ ਕਹਿੰਦੇ ਸੀ ਰਿਜ਼ਲਟ ਮਿਲ ਜਾਊਗਾ ਕੋਈ ਨਾ ਕੋਈ ਚਲੋ ਕਰਕੇ ਉਹਨਾਂ ਨੇ ਨਾ ਤਾਂ ਕੋ ਮੂੰਹ ਤੇ ਕਪੜਾ ਬੰਨਿਆ ਸੀ ਹਾਂਜੀ ਫੇਸ ਸਾਫ ਕਲੀਅਰ ਆਉਣਾ ਰੇ ਐਂਸ ਫੇਸ ਸਾਫ ਦਿਖਦੇ ਆ ਜੀ ਹੂੰ ਕੋਈ ਨਹੀਂ ਸੀਗਾ ਇਦਾਂ ਦਾ ਵੀ ਕੀ ਮੰਗ ਆ ਤੁਹਾਡੀ ਫੇ ਪ੍ਰਸ਼ਾਸਨ ਤੋਂ ਐਸੀ ਇਨਸੀਡੈਂਟ ਇਦਾਂ ਦੇ ਜਿਹੜੇ ਆਨਸਰ ਇਹਨਾਂ ਨੂੰ ਫੜਿਆ ਜਾ ਵੀ ਦੂਜਾ ਸਾਡਾ ਨੁਕਸਾਨ ਆ ਉਹਨੂੰ ਉਹਦੀ ਪਰਭਾਈ ਹੋਵੇ ਸਾਡਾ ਜੋ ਸਾਡੀ ਚੀਜ਼ ਸਾਨੂੰ ਮਿਲ ਜਾਵੇ ਠੀਕ ਆ ਜੀ ਹਾਂਜੀ ਸ਼ੁਕਰੀਆ ਜੀ